ਲੋਕ ਹਿੱਤ, ਲੋਕਾਂ ਦੀ ਆਵਾਜ਼।
ਸੂਬਾ ਸਰਹਿੰਦ ਮੁਰਦਾਬਾਦ, ਸੂਬਾ ਸਰਹਿੰਦ ਮੁਰਦਾਬਾਦ, ਸੰਤ ਜਰਨੈਲ ਸਿੰਘ ਜਿੰਦਾਬਾਦ। ਸੂਬਾ ਸਰਹਿੰਦ ਮੁਰਦਾਬਾਦ, ਮੁਰਦਾਬਾਦ, ਸੂਬਾ ਸਰਹਿੰਦ ਮੁਰਦਾਬਾਦ, ਸੂਬਾ ਸਰਹਿੰਦ ਮੁਰਦਾਬਾਦ, ਪੰਜਾਬ ਪੁਲਿਸ ਮੁਰਦਾਬਾਦ, ਪੁਲਿਸ ਮੁਰਦਾਬਾਦ।
ਬਾਦ ਮੁਰਦਾਬਾਦ।
ਜਿੰਦਾਬਾਦ, ਜਿੰਦਾਬਾਦ, ਮੁਰਦਾਬਾਦ, ਮੁਰਦਾਬਾਦ, ਜਿੰਦਾਬਾਦ, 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 ਮੁਰਦਾਬਾਦ, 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 ਮੁਰਦਾਬਾਦ। ਬਾਬਾ ਚਰਨ ਸਿੰਘ ਜੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸ਼ਹੀਦ ਬਾਬਾ ਚਰਨ ਸਿੰਘ ਜੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸ਼ਹੀਦ ਬਾਬਾ ਚਰਨ ਸਿੰਘ ਜੀ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੰਤ ਜਰਨੈਲ ਸਿੰਘ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸੰਤ ਜਰਨੈਲ ਸਿੰਘ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਬਾਬਾ ਸਰਹਿੰਦ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੁੱਚੜ ਦਾ ਭੋਗ ਨਹੀਂ ਪੈਣ ਦਿਆਂਗੇ, ਨਹੀਂ ਪੈਣ ਦਿਆਂਗੇ, ਨਹੀਂ ਪੈਣ ਦਿਆਂਗੇ, ਨਹੀਂ ਪੈਣ ਦਿਆਂਗੇ। ਜਿੰਦਾਬਾਦ, ਜਿੰਦਾਬਾਦ। ਬੁੱਚੜ ਦਾ ਭੋਗ ਨਹੀਂ ਪੈਣ ਦਿਆਂਗੇ। ਮੁਰਦਾਬਾਦ, ਮੁਰਦਾਬਾਦ। ਬੁੱਚੜ ਦਾ ਭੋਗ ਨਹੀਂ ਪੈਣ ਦਿਆਂਗੇ, ਨਹੀਂ ਪੈਣ ਦਿਆਂਗੇ, ਨਹੀਂ ਪੈਣ ਦਿਆਂਗੇ। ਬੁੱਚੜ ਦਾ ਭੋਗ ਨਹੀਂ ਪੈਣ ਦਿਆਂਗੇ, ਨਹੀਂ ਪੈਣ ਦਿਆਂਗੇ।
ਸੂਬਾ ਸਰਹਿੰਦ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਸੰਤ ਜਰਨੈਲ ਸਿੰਘ ਜਿੰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਬੁੱਚੜ ਦਾ ਭੋਗ ਨਹੀਂ ਪੈਣ ਦਿਆਂਗੇ,
ਮੁਰਦਾਬਾਦ, ਮੁਰਦਾਬਾਦ।
ਬੁੱਚੜ ਦਾ ਭੋਗ ਨਹੀਂ ਪੈਣ ਦਿਆਂਗੇ।
ਸੂਬਾ ਸਰਹਿੰਦ ਮੁਰਦਾਬਾਦ,
ਬਾਬਾ ਚਰਨ ਸਿੰਘ ਕਾਠੇ ਵਾਲਾ ਜਿੰਦਾਬਾਦ,
ਸੂਬਾ ਸਰਹਿੰਦ ਮੁਰਦਾਬਾਦ,
ਸੂਬਾ ਸਰਹਿੰਦ ਮੁਰਦਾਬਾਦ। ਸੰਤ ਜਰਨੈਲ ਸਿੰਘ ਜਿੰਦਾਬਾਦ, ਸੰਤ ਜਰਨੈਲ ਸਿੰਘ ਜਿੰਦਾਬਾਦ, ਸੰਤ ਜਰਨੈਲ ਸਿੰਘ ਜਿੰਦਾਬਾਦ।
ਸੂਬਾ ਸਰਹੰਦ ਮੁਰਦਾਬਾਦ। ਪਿੰਡਾਂ ਵਾਲੇ
ਸੂਬੇ ਦਾ ਭੋਗ ਨਹੀਂ ਪੈਣ ਦਿਆਂਗੇ।
ਸੰਤਾਂ ਤੁਹਾਡੀ ਸੋਚ ਤੇ
ਸੰਤ ਭਿੰਡਰਾਂ ਵਾਲਿਆਂ ਦੀ ਸੋਚ ਤੇ ਪਹਿਰਾ ਦਿਆਂਗੇ ਸੂਬੇ ਸਰਹੰਦ ਦਾ ਭੋਗ ਨਹੀਂ ਪੈਣ ਦਿਆਂਗੇ।
ਪਹਿਰਾ ਦਿਆਂਗੇ ਠੋਕ ਕੇ। ਸੂਬੇ ਦਾ ਭੋਗ ਨਹੀਂ ਪੈਣ ਦਿਆਂਗੇ।
ਸੂਬੇ ਸਰਹੰਦ ਦਾ ਭੋਗ ਨਹੀਂ।
ਸਿੱਖਾਂ ਦੇ ਕਾਤਲ ਪੁੱਤਰ ਦਾ ਭੋਗ ਨਹੀਂ ਪੈਣ ਦਿਆਂਗੇ।
ਕੁੱਤੇ ਦਾ ਜਿੰਦਾਬਾਦ, ਸੂਬਾ ਸਰਹੰਦ ਮੁਰਦਾਬਾਦ, ਸਰਹੰਦ ਮੁਰਦਾਬਾਦ।
ਬਾਬਾ ਚਰਨ ਸਿੰਘ ਜੀ ਅਮਰ ਰਹੇ। ਉਹ ਨਿੱਕੇ ਨਿੱਕੇ ਬੱਚੇ ਕੋਹ ਕੋਹ ਕੇ ਮਾਰੇ ਉਹਨੇ, ਨਿੱਕੇ ਨਿੱਕੇ ਬੱਚੇ ਕੋਹ ਕੋਹ ਕੇ ਮਾਰੇ, ਕੋਹ ਕੋਹ ਕੇ।
ਸੰਤ ਜਰਨੈਲ ਸਿੰਘ ਦਾ ਭੋਗ ਨਹੀਂ ਪੈਣ ਦਿਆਂਗੇ, ਸੂਬੇ ਦਾ ਭੋਗ ਨਹੀਂ ਪੈਣ ਦਿਆਂਗੇ।
ਨਿੱਕੇ ਨਿੱਕੇ ਬੱਚੇ ਮਾਰੇ ਕੋਹ ਕੋਹ ਕੇ ਉਹਨੇ। ਸ਼ਰਮ ਕਰੋ ਯਾਰ ਤੁਸੀਂ ਭੋਰਾ, ਤੁਹਾਡੇ ਨਹੀਂ ਬੱਚੇ ਹੈਗੇ?
ਬਾਬਾ ਚਰਨ ਸਿੰਘ ਜਿੰਦਾਬਾਦ, ਬਾਬਾ ਚਰਨ ਸਿੰਘ ਜਿੰਦਾਬਾਦ। ਸੂਬੇ ਵੱਲੋਂ ਸ਼ਹੀਦ ਕੀਤੇ ਸਿੰਘ ਜਿੰਦਾਬਾਦ, ਸੂਬੇ ਵੱਲੋਂ ਸ਼ਹੀਦ ਕੀਤੇ
ਕਾਰ ਸੇ ਵਾਲੇ ਮਹਾਂਪੁਰਖਾਂ ਨੂੰ ਲੱਤਾਂ ਤੋਂ ਮਾਰਿਆ ਉਹਨੇ ਕੰਜਰ ਦੇ ਹੈ।
ਅਸੀਂ ਸਿੰਘ ਨਹੀਂ ਗਏ, ਅਸੀਂ ਸਿੱਖਾਂ ਦੀ ਫੈਮਿਲੀ ਚੋਂ ਨਹੀਂ ਗਏ।
ਤੁਸੀਂ ਨਹੀਂ ਸਿੱਖ,
ਨਹੀਂ, ਅਸੀਂ ਸਿੱਖਾਂ ਦੀ ਫੈਮਿਲੀ ਚੋਂ ਨਹੀਂ ਗਏ। ਤੇ ਫੇਰ ਕੀ ਗੱਲ?
ਤੁਸੀਂ ਇਹਨਾਂ ਦੁਸ਼ਟਾਂ ਦੇ ਭੋਗ ਪਾਉਂਦਾ ਯਾਰ ਹੈ।
ਨਹੀਂ ਨਹੀਂ, ਆਪਾਂ ਨੂੰ ਕੀ ਸਾਡਾ ਜ਼ਮੀਰ ਮਰਿਆ ਵਾ? ਨਹੀਂ, ਸਾਡਾ ਦੱਸੋ ਜ਼ਮੀਰ ਮਰਿਆ ਵਾ? ਆਪਾਂ ਸਿੰਘ ਨਹੀਂ ਗਏ?
ਇਹਨਾਂ ਦੁਸ਼ਟਾਂ ਦੇ ਭੋਗ ਪਾਉਂਦੇ ਤੁਸੀਂ ਬੁੱਚੜਾਂ ਦੇ, ਤਾਂ ਸ਼ਰਮ ਦੇ ਨਾਲ ਗ੍ਰੰਥੀ ਨਹੀਂ ਆਉਂਦੀ।
ਤੇ ਫੇਰ ਫਿਰ ਫਿਰ ਤੁਹਾਡੇ 'ਚ ਤੁਹਾਡੇ 'ਚ ਜੇ ਸਿੰਘ ਆ ਤੇ
ਜਿਹੜਾ ਬਾਬਾ ਜੀ, ਜਿਹੜਾ ਗ੍ਰੰਥੀ ਸਾਨੂੰ ਪਤਾ ਲੱਗ ਗਿਆ ਨਾ, ਉਹਨੂੰ ਖਾਲਸਾ ਟੱਕਰੂਗਾ ਫਿਰ ਇੱਕ ਦਿਨ। ਖਾਲਸਾ ਜੇ ਜੇ ਇਹ ਕੁੱਤੇ ਦਾ ਹੱਟ ਨਹੀਂ ਨਾ ਬਖਸ਼ਿਆ ਤੇ ਬਖਸ਼ਿਆ ਉਹ ਵੀ ਨਹੀਂ
ਸ਼ਰਮ ਕਰੋ ਭੋਰਾ, ਸ਼ਰਮ।
ਮੰਨਿਆ।
ਖਾਲਸੇ ਕੋ ਜਾਣਾ, ਵੇਖ ਲਿਓ, ਧਿਆਨ ਰੱਖ ਲਿਓ। ਜਿਹੜੇ ਬੰਦੇ ਵੀ ਅੱਜ ਉਹ- ਉਹਦੇ ਨਾਲ ਉਹਦੀ ਹਮਾਇਤ ਕਰਨ ਦੇ ਨਾ, ਯਾਦ ਰੱਖਿਓ ਤੇ ਉਹਨਾਂ ਦੇ ਬੱਚੇ ਵੀ ਯਾਦ ਰੱਖਿਓ, ਖਾਲਸਾ ਤੈਨੂੰ ਟੱਕਰੂਗਾ।
ਵੇਂਦੇ ਆ ਕੋਈ ਨਹੀਂ।
ਵੇਖਿਓ ਭਾਜੀ, ਧੱਕੇ ਨਾ ਮਾਰੋ, ਧੱਕੇ ਨਾ ਮਾਰੋ ਵੀਰ ਜੀ, ਨਾ ਨਾ ਵੀਰ ਜੀ, ਧੱਕੇ ਨਾ ਮਾਰੋ।
ਓ ਯਾਰ ਆ ਗੱਲ ਹੈ ਕੋਈ ਦੁਸ਼ਟ, ਸ਼ਰਮ ਤਾਂ ਸਾਡੇ ਨੂੰ ਗਾਤਰੇ ਪਾਏ
ਨਹੀਂ, ਆਪਾਂ ਨੂੰ ਪਤਾ, ਆਪਾਂ ਨੂੰ ਸਾਰਾ ਕੁਝ ਪਤਾ
ਇਹ ਯਾਦ ਰੱਖਿਓ, ਅੱਜ ਨਹੀਂ ਤਾਂ ਕੱਲ ਬੰਦੇ ਦਾ ਪਤਾ ਲੱਗ ਜਾਣਾ ਜਿਹਨੇ
ਸ਼ਰਮ ਨਹੀਂ ਆਉਂਦੀ ਇਹਨਾਂ
ਦੇ ਮਾਂ ਦੇ ਕਿ ਮੂਰੇ
ਅਰਦਾਸ ਕੀਤੀ ਆ, ਫਿਰ ਖਾਲਸਾ ਇਹਨੂੰ ਵੀ
ਹੈ।
ਸਿੰਘ ਲੱਗਣ ਡਿਆ ਵਾ,
ਟੱਕਰੂਗਾ, ਵੇਖਿਓ, ਯਾਦ ਰੱਖਿਓ।
ਤੁਹਾਨੂੰ ਸ਼ਰਮ ਨਹੀਂ ਆਉਂਦੀ? ਗਾਤਰੇ ਪਾਏ ਤੁਸੀਂ, ਦਾੜੇ ਲਮਕਾਏ ਜਰੇ
ਫਿਰ ਵੀ ਆਪਾਂ ਚੁੱਪ ਬੈਠੇ ਆ।
ਇਹ ਬੁੱਚੜਾਂ ਨੂੰ ਪੈਂਦਾ ਤੁਸੀਂ।
ਇੱਕ ਪੰਜਾਬ ਦਾ ਉਹ ਬੁੱਚੜ ਸੀ ਜਿਹਨੇ ਕੋਹ ਕੋਹ ਕੇ ਨਿਆਣਿਆਂ ਨੂੰ ਮਾਰਿਆ, ਤਾਂ ਤੁਸੀਂ ਫਿਰ ਵੀ ਉਹਦੀ ਰੱਖਿਆ ਵਾਸਤੇ ਬੈਠੇ ਜੇ।
ਨਿੱਕੇ ਨਿੱਕੇ ਬੱਚੇ ਮਾਰਦੇ ਕੋਹ ਕੋਹ ਕੇ, ਬੱਚੇ ਦੇ ਭੋਗ ਪਾਉਂਦਾ ਤੁਸੀਂ ਉਹਦੇ। ਇਹ ਨੱਪੋ ਨੂੰ, ਮੁਸਲਮਾਨ ਆ ਤੇ।
ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ,
ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ,
ਬੁੱਚੜ ਸੂਬਾ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਬੁੱਚੜ ਸੂਬਾ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਬੁੱਚੜ ਸੂਬਾ ਮੁਰਦਾਬਾਦ।
ਕੋਈ ਫਾਇਦਾ ਨਹੀਂ ਤੁਹਾਡੇ।
ਸਿੱਖਾਂ ਦਾ ਕਾਤਲ ਮੁਰਦਾਬਾਦ,
ਤੁਹਾਡੇ ਵਰਗੇ ਨੌਜਵਾਨ ਵੀ ਮਾਰੇ ਉਹਨੇ ਚੌਦਾਂ ਚੌਦਾਂ ਸਾਲਾਂ ਦੇ।
ਭੁੱਲ ਗਏ ਨੇ, ਭੁੱਲ ਗਏ ਨੇ, ਸਾਰਾ ਕੁਝ ਭੁੱਲ ਗਏ ਨੇ।
ਤੁਹਾਡਾ ਪੁਲਿਸ ਵਾਲਾ ਇੰਟਰਵਿਊ ਦੇਣ ਦਾ ਤੁਹਾਡਾ ਪੁਲਿਸ। ਮੁਰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਬੁੱਚੜ ਸੂਬਾ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਬੁੱਚੜ ਸੂਬਾ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਬੁੱਚੜ ਸੂਬਾ ਮੁਰਦਾਬਾਦ।
ਕੋਈ ਫਾਇਦਾ ਨਹੀਂ ਤੁਹਾਡੇ।
ਸਿੱਖਾਂ ਦਾ ਕਾਤਲ ਮੁਰਦਾਬਾਦ,
ਤੁਹਾਡੇ ਵਰਗੇ ਨੌਜਵਾਨ ਵੀ ਮਾਰੇ ਉਹਨੇ ਚੌਦਾਂ ਚੌਦਾਂ ਸਾਲਾਂ ਦੇ।
ਭੁੱਲ ਗਏ ਨੇ, ਭੁੱਲ ਗਏ ਨੇ, ਸਾਰਾ ਕੁਝ ਭੁੱਲ ਗਏ ਨੇ।
ਤੁਹਾਡਾ ਪੁਲਿਸ ਵਾਲਾ ਇੰਟਰਵਿਊ ਦੇਣ ਦਾ ਤੁਹਾਡਾ ਪੁਲਿਸ।
ਬੁੱਚੜ ਦਾ ਭੋਗ ਨਹੀਂ ਪੈਣ ਦਿਆਂਗੇ, ਬੁੱਚੜ ਦਾ ਭੋਗ ਨਹੀਂ ਪੈਣ ਦਿਆਂਗੇ,
ਮੁਰਦਾਬਾਦ, ਮੁਰਦਾਬਾਦ। ਨਹੀਂ ਪੈਣ ਦਿਆਂਗੇ, ਨਹੀਂ ਪੈਣ ਦਿਆਂਗੇ,
ਬੁੱਚੜ ਦਾ ਭੋਗ ਨਹੀਂ ਪੈਣ ਦਿਆਂਗੇ।
ਨਹੀਂ ਪੈਣ ਦਿਆਂਗੇ।
ਸੂਬਾ ਸਰਹਿੰਦ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਸੰਤ ਜਰਨੈਲ ਸਿੰਘ ਜਿੰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਬੁੱਚੜ ਦਾ ਭੋਗ ਨਹੀਂ ਪੈਣ ਦਿਆਂਗੇ।
ਮੁਰਦਾਬਾਦ, ਮੁਰਦਾਬਾਦ।
ਬੁੱਚੜ ਦਾ ਭੋਗ ਨਹੀਂ ਪੈਣ ਦਿਆਂਗੇ।
ਸੂਬਾ ਸਰਹੰਦ ਮੁਰਦਾਬਾਦ।
ਬਾਬਾ ਚਰਨ ਸਿੰਘ ਕਾਲਸੇ ਵਾਲਾ ਜਿੰਦਾਬਾਦ।
ਸੂਬਾ ਸਰਹੰਦ ਮੁਰਦਾਬਾਦ।
ਸੂਬਾ ਸਰਹਿੰਦ ਮੁਰਦਾਬਾਦ। ਸੰਤ ਜਰਨੈਲ ਸਿੰਘ ਜਿੰਦਾਬਾਦ।
ਸੂਬਾ ਸਰਹੰਦ ਮੁਰਦਾਬਾਦ।
ਸੰਤ ਜਰਨੈਲ ਸਿੰਘ ਜਿੰਦਾਬਾਦ।
ਪਿੰਡਾਂ ਵਾਲੇ
ਸੰਤ ਜਰਨੈਲ ਸਿੰਘ ਜਿੰਦਾਬਾਦ। ਸੂਬੇ ਦਾ ਭੋਗ ਨਹੀਂ ਪੈਣ ਦਿਆਂਗੇ।
ਸੰਤਾਂ ਤੁਹਾਡੀ ਸੋਚ ਤੇ
ਸੰਤ ਭਿੰਡਰਾਂ ਵਾਲਿਆਂ ਦੀ ਸੋਚ ਤੇ ਪਹਿਰਾ ਦਿਆਂਗੇ ਸੂਬੇ ਸਰਹੰਦ ਦਾ ਭੋਗ ਨਹੀਂ ਪੈਣ ਦਿਆਂਗੇ।
ਪਹਿਰਾ ਦਿਆਂਗੇ ਠੋਕ ਕੇ। ਸੂਬੇ ਦਾ ਭੋਗ ਨਹੀਂ ਪੈਣ ਦਿਆਂਗੇ।
ਸੂਬੇ ਸਰਹੰਦ ਦਾ ਭੋਗ ਨਹੀਂ।
ਸਿੱਖਾਂ ਦੇ ਕਾਤਲ ਪੁੱਤਰ ਦਾ ਭੋਗ ਨਹੀਂ ਪੈਣ ਦਿਆਂਗੇ।
ਬੱਚਾ ਜਿੰਦਾਬਾਦ।
ਬਾਬਾ ਚਰਨ ਸਿੰਘ ਜੀ ਅਮਰ ਰਹੇ।
ਸੂਬਾ ਸਰਹੰਦ ਮੁਰਦਾਬਾਦ।
ਉਹ ਨਿੱਕੇ ਨਿੱਕੇ ਬੱਚੇ ਕੋਹ ਕੋਹ ਕੇ ਮਾਰਿਆ ਨੇ। ਨਿੱਕੇ ਨਿੱਕੇ ਬੱਚੇ ਕੋਹ ਕੋਹ ਕੇ ਮਾਰੇ, ਕੋਹ ਕੋਹ ਕੇ।
ਸੰਤ
ਭੋਗ ਨਹੀਂ ਪੈਣ ਦਿਆਂਗੇ। ਸੂਬੇ ਦਾ ਭੋਗ ਨਹੀਂ ਪੈਣ ਦਿਆਂਗੇ।
ਨਿੱਕੇ ਨਿੱਕੇ ਬੱਚੇ ਮਾਰੇ ਕੋਹ ਕੋਹ ਕੇ ਉਹਨੇ। ਸ਼ਰਮ ਕਰੋ ਯਾਰ ਤੁਸੀਂ ਭੋਰਾ, ਤੁਹਾਡੇ ਨਹੀਂ ਬੱਚੇ ਹੈਗੇ?
ਬਾਬਾ ਚਰਨ ਸਿੰਘ ਜਿੰਦਾਬਾਦ। ਬਾਬਾ ਚਰਨ ਸਿੰਘ ਜਿੰਦਾਬਾਦ। ਸੂਬੇ ਵੱਲੋਂ ਸ਼ਹੀਦ ਕੀਤੇ ਸਿੰਘ ਜਿੰਦਾਬਾਦ।
ਕਾਰ ਸੇ ਵਾਲੇ ਮਹਾਂਪੁਰਖਾਂ ਨੂੰ ਲੱਤਾਂ ਤੋਂ ਪਾੜਿਆ ਨੇ ਕੰਜਰ ਦੇ
ਸੂਬੇ ਵੱਲੋਂ ਸ਼ਹੀਦ ਕੀਤੇ
ਸਿੰਘ ਨਹੀਂ ਗਏ?
ਹੈ।
ਅਸੀਂ ਸਿੱਖਾਂ ਦੀ ਫੈਮਿਲੀ ਚੋਂ ਨਹੀਂ ਗਏ?
ਤੁਸੀਂ ਨਹੀਂ ਸਿੱਖ?
ਨਹੀਂ, ਅਸੀਂ ਸਿੱਖਾਂ ਦੀ ਫੈਮਿਲੀ ਚੋਂ ਨਹੀਂ ਗਏ ਤੇ ਫੇਰ ਕੀ ਗੱਲ?
ਤੁਸੀਂ ਇਹਨਾਂ ਦੁਸ਼ਟਾਂ ਦੇ ਭੋਗ ਪਾਉਂਦਾ ਯਾਰ ਹੈ।
ਨਹੀਂ ਨਹੀਂ, ਆਪਾਂ ਨੂੰ ਕੀ ਸਾਡਾ ਜ਼ਮੀਰ ਮਰਿਆ ਵਾ? ਨਹੀਂ, ਸਾਡਾ ਦੱਸੋ ਜ਼ਮੀਰ ਮਰਿਆ ਵਾ? ਆਪਾਂ ਸਿੰਘ ਨਹੀਂ ਗਏ ਤੇ ਫੇਰ ਫਿਰ ਫਿਰ ਤੁਹਾਡੇ 'ਚ ਸਾਡੇ 'ਚ ਕੀ ਫਰਕ ਪਿਆ ਜੇ ਸਿੰਘ ਆ ਤੇ?
ਇਹਨਾਂ ਦੁਸ਼ਟਾਂ ਦੇ ਭੋਗ ਪਾਉਂਦੇ ਤੁਸੀਂ ਬੁੱਚੜਾਂ ਦੇ, ਕੋਈ ਸ਼ਰਮ ਦੇ ਨਾਲ ਗ੍ਰੰਥੀ ਨਹੀਂ ਆਉਂਦੀ।
ਜਿਹੜਾ ਬਾਬਾ ਜੀ, ਜਿਹੜਾ ਗ੍ਰੰਥੀ ਸਾਨੂੰ ਪਤਾ ਲੱਗ ਗਿਆ ਨਾ, ਉਹਨੂੰ ਖਾਲਸਾ ਟੱਕਰੂਗਾ ਫਿਰ ਇੱਕ ਦਿਨ। ਖਾਲਸਾ ਜੇ ਜੇ ਇਹ ਕੁੱਤੇ ਦਾ ਹੱਡ ਨਹੀਂ ਨਾ ਬਖਸ਼ਿਆ ਤੇ ਬਖਸ਼ਿਆ ਵੀ ਨਹੀਂ ਖਾਲਸੇ ਕੋ
ਸ਼ਰਮ ਕਰੋ ਭੋਰਾ, ਸ਼ਰਮ।
ਮੰਨਿਆ ਹੋ ਗਿਆ ਭੋਗ।
ਜਾਣਾ, ਵੇਖ ਲਿਓ, ਧਿਆਨ ਰੱਖ ਲਿਓ। ਜਿਹੜੇ ਬੰਦੇ ਵੀ ਅੱਜ ਉਹ- ਉਹਦੇ ਨਾਲ ਉਹਦੀ ਹਮਾਇਤ ਕਰਨ ਦੇ ਨਾ, ਯਾਦ ਰੱਖਿਓ ਤੇ ਉਹਨਾਂ ਦੇ ਬੱਚੇ ਵੀ ਯਾਦ ਰੱਖਿਓ, ਖਾਲਸਾ ਤੈਨੂੰ ਟੱਕਰੂਗਾ।
ਕਹਿੰਦੇ ਆ ਕੋਈ ਨਹੀਂ ਆ।
ਵੇਖਿਓ ਭਾਜੀ, ਧੱਕੇ ਨਾ ਮਾਰੋ, ਧੱਕੇ ਨਾ ਮਾਰੋ ਵੀਰ ਜੀ, ਨਾ ਨਾ ਵੀਰ ਜੀ, ਧੱਕੇ ਨਾ ਮਾਰੋ।
ਓ ਯਾਰ ਆ ਗੱਲ ਹੈ ਕੋਈ ਦੁਸ਼ਟ, ਸ਼ਰਮ ਤਾਂ ਸਾਡੇ ਨੂੰ ਗਾਤਰੇ ਪਾਏ
ਨਹੀਂ, ਆਪਾਂ ਨੂੰ ਪਤਾ ਆਪਾਂ ਨੂੰ
ਇਹ ਯਾਦ ਰੱਖਿਓ, ਅੱਜ ਨਹੀਂ ਤਾਂ ਕੱਲ ਬੰਦੇ
ਇਹ ਲੰਬੇ ਲੰਬੇ ਗਾਤਰੇ ਦਾੜੇ
ਸਾਰਾ ਕੁਝ ਪਤਾ
ਦਾ ਪਤਾ ਲੱਗ ਜਾਣਾ ਜਿਹਨੇ ਅਰਦਾਸ ਕੀਤੀ ਆ,
ਲਮਕਾਏ, ਸ਼ਰਮ ਨਹੀਂ ਆਉਂਦੀ ਇਹਨਾਂ ਨੂੰ ਹੈ।
ਉਹ ਮਾਰਦੇ ਕਿ ਮੂਰੇ ਸਿੰਘ ਲੱਗਣ ਡਿਆ ਵਾ,
ਫਿਰ ਖਾਲਸਾ ਇਹਨੂੰ ਵੀ ਟੱਕਰੂਗਾ, ਵੇਖਿਓ, ਯਾਦ ਰੱਖਿਓ।
ਤੁਹਾਨੂੰ ਸ਼ਰਮ ਨਹੀਂ ਆਉਂਦੀ?
ਫਿਰ ਵੀ ਆਪਾਂ ਚੁੱਪ ਕਿਉਂ ਆ?
ਗਾਤਰੇ ਪਾਏ ਤੁਸੀਂ, ਦਾੜੇ ਲਮਕਾਏ ਜਿਹੜੇ
ਫਿਰ ਵੀ ਆਪਾਂ ਚੁੱਪ ਕਿਉਂ ਬੈਠੇ ਆ?
ਇਹ ਬੁੱਚੜਾਂ ਨੂੰ ਕਹਿੰਦਾ ਤੁਸੀਂ।
ਇੱਕ ਪੰਜਾਬ ਦਾ ਉਹ ਬੁੱਚੜ ਸੀ ਜਿਹਨੇ ਕੋਹ ਕੋਹ ਕੇ ਨਿਆਣਿਆਂ ਨੂੰ ਮਾਰਿਆ, ਤਾਂ ਤੁਸੀਂ ਫਿਰ ਵੀ ਉਹਦੀ ਰੱਖਿਆ ਵਾਸਤੇ ਬੈਠੇ ਜੇ।
ਨਿੱਕੇ ਨਿੱਕੇ ਬੱਚੇ ਮਾਰਦੇ ਕੋਹ ਕੋਹ ਕੇ, ਬੱਚੇ ਦੇ ਭੋਗ ਪਾਉਂਦਾ ਤੁਸੀਂ ਉਹਦੇ। ਇਹ ਨੱਪੋ ਨੂੰ, ਮੁਸਲਮਾਨ ਆ ਤੇ।
ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਾ ਜਿੰਦਾਬਾਦ।
ਮੁਰਦਾਬਾਦ, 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 ਮੁਰਦਾਬਾਦ।
ਬਾਦ ਮੁਰਦਾਬਾਦ।
ਜਿੰਦਾਬਾਦ, ਜਿੰਦਾਬਾਦ, ਮੁਰਦਾਬਾਦ, ਮੁਰਦਾਬਾਦ, ਜਿੰਦਾਬਾਦ, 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 ਮੁਰਦਾਬਾਦ, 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 ਮੁਰਦਾਬਾਦ,
ਬਾਬਾ ਚਰਨ ਸਿੰਘ ਜੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ,
ਸ਼ਹੀਦ ਬਾਬਾ ਚਰਨ ਸਿੰਘ ਜੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ,
ਸ਼ਹੀਦ ਬਾਬਾ ਚਰਨ ਸਿੰਘ ਜੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ,
ਸੰਤ ਜਰਨੈਲ ਸਿੰਘ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ,
ਸੰਤ ਜਰਨੈਲ ਸਿੰਘ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸੂਬਾ ਸਰਹਿੰਦ ਮੁਰਦਾਬਾਦ, ਬੁੱਚੜ ਦਾ ਭੋਗ ਨਹੀਂ ਪੈਣ ਦਿਆਂਗੇ,
ਨਹੀਂ ਪੈਣ ਦਿਆਂਗੇ, ਨਹੀਂ ਪੈਣ ਦਿਆਂਗੇ।
ਨਹੀਂ ਪੈਣ ਦਿਆਂਗੇ,
ਜਿੰਦਾਬਾਦ, ਜਿੰਦਾਬਾਦ,
ਬੁੱਚੜ ਦਾ ਭੋਗ ਨਹੀਂ ਪੈਣ ਦਿਆਂਗੇ,
ਮੁਰਦਾਬਾਦ, ਮੁਰਦਾਬਾਦ,
ਬੁੱਚੜ ਦਾ ਭੋਗ ਨਹੀਂ ਪੈਣ ਦਿਆਂਗੇ,
ਨਹੀਂ ਪੈਣ ਦਿਆਂਗੇ, ਨਹੀਂ ਪੈਣ ਦਿਆਂਗੇ,
ਬੁੱਚੜ ਦਾ ਭੋਗ ਨਹੀਂ ਪੈਣ ਦਿਆਂਗੇ,
ਨਹੀਂ ਪੈਣ ਦਿਆਂਗੇ।
ਸੂਬਾ ਸਰਹਿੰਦ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਸੰਤ ਜਰਨੈਲ ਸਿੰਘ ਜਿੰਦਾਬਾਦ,
ਮੁਰਦਾਬਾਦ, ਮੁਰਦਾਬਾਦ,
ਬੁੱਚੜ ਦਾ ਭੋਗ ਨਹੀਂ ਪੈਣ ਦਿਆਂਗੇ,
ਮੁਰਦਾਬਾਦ, ਮੁਰਦਾਬਾਦ,
ਬੁੱਚੜ ਦਾ ਭੋਗ ਨਹੀਂ ਪੈਣ ਦਿਆਂਗੇ।
ਸੂਬਾ ਸਰਹਿੰਦ ਮੁਰਦਾਬਾਦ,
ਬਾਬਾ ਚਰਨ ਸਿੰਘ ਵਾਲਾ ਜਿੰਦਾਬਾਦ,
ਸੂਬਾ ਸਰਹਿੰਦ ਮੁਰਦਾਬਾਦ,
ਸੂਬਾ ਸਰਹਿੰਦ ਮੁਰਦਾਬਾਦ, ਸੰਤ ਜਰਨੈਲ ਸਿੰਘ ਜਿੰਦਾਬਾਦ, ਸੰਤ ਜਰਨੈਲ ਸਿੰਘ ਜਿੰਦਾਬਾਦ ਸੰਤ ਜਰਨੈਲ ਸਿੰਘ ਜਿੰਦਾਬਾਦ।
ਮੁਰਦਾਬਾਦ, ਵਾਲੇ
ਸੂਬੇ ਦਾ ਭੋਗ ਨਹੀਂ ਪੈਣ ਦਿਆਂਗੇ।
ਸੰਤਾਂ ਤੁਹਾਡੀ ਸੋਚ ਤੇ,
ਸੰਤ ਭਿੰਡਰਾਂ ਵਾਲਿਆਂ ਦੀ ਸੋਚ ਤੇ
ਪਹਿਰਾ ਦਿਆਂਗੇ
ਠੋਕ ਕੇ।
ਸੂਬੇ
ਸੂਬੇ ਦਾ ਭੋਗ ਨਹੀਂ ਪੈਣ ਦਿਆਂਗੇ।
ਸੂਬੇ ਸਰਹਿੰਦ ਦਾ ਭੋਗ
ਸਿੱਖਾਂ ਦੇ ਕਾਤਲ ਪੁੱਤਰ ਦਾ ਭੋਗ ਨਹੀਂ ਪੈਣ ਦਿਆਂਗੇ।
ਜਿੰਦਾਬਾਦ।
ਬਾਬਾ ਚਰਨ ਸਿੰਘ ਜੀ ਅਮਰ ਰਹੇ। ਉਹ ਨਿੱਕੇ ਨਿੱਕੇ ਬੱਚੇ ਕੋਹ ਕੇ ਮਾਰਿਆ ਨੇ, ਨਿੱਕੇ ਨਿੱਕੇ ਬੱਚੇ ਕੋਹ ਕੋ ਕੇ ਮਾਰੇ, ਕੋਹ ਕੋ ਕੇ ਨਿੱਕੇ ਨਿੱਕੇ ਬੱਚੇ ਮਾਰੇ ਕੋਹ ਕੋ ਕੇ ਨੇ। ਸ਼ਰਮ ਕਰੋ ਯਾਰ ਤੁਸੀਂ ਭੋਰਾ, ਤੁਹਾਡੇ ਨਹੀਂ ਬੱਚੇ ਹੈਗੇ।
ਸੂਬੇ ਵੱਲੋਂ ਸ਼ਹੀਦ ਕੀਤੇ ਸਿੰਘ
ਕਾਰ ਸੇ ਵਾਲੇ ਮਹਾਂਪੁਰਖਾਂ ਨੂੰ ਲੱਤਾਂ ਤੋਂ ਮਾਰਿਆ ਨੇ ਕੰਜਰ ਦੇ ਹੈਂ?
ਸਿੰਘ ਨਹੀਂ ਗਏ ਸਿੱਖਾਂ ਦੀ ਫੈਮਿਲੀ ਨਹੀਂ, ਅਸੀਂ ਸਿੱਖਾਂ ਦੀ ਫੈਮਿਲੀ ਚੋਂ ਨਹੀਂ ਗਏ।
ਸਿੱਖ ਤੁਸੀਂ ਇਹਨਾਂ ਦੁਸ਼ਟਾਂ ਦੇ ਭੋਗ ਪਾਉਂਦਾ ਯਾਰ।
ਆਪਾਂ ਨੂੰ ਕੀ ਸਾਡਾ ਜ਼ਮੀਰ ਮਰਿਆ ਵਾ?
ਹੈਂ?
ਨਹੀਂ, ਸਾਡਾ ਦੱਸੋ ਜ਼ਮੀਰ ਮਰਿਆ ਵਾ? ਆਪਾਂ ਸਿੰਘ
ਇਹਨਾਂ ਦੁਸ਼ਟਾਂ ਦੇ ਭੋਗ ਪਾਉਂਦੇ ਤੁਸੀਂ ਪੁੱਤਰਾਂ ਦੇ, ਸ਼ਰਮ ਦੇ ਨਾਲ ਗ੍ਰੰਥੀ ਨਹੀਂ ਆਉਂਦੀ।
ਤੁਹਾਡੇ ਸਿੰਘ ਆ ਤੇ
ਜਿਹੜਾ ਬਾਬਾ ਜੀ, ਜਿਹੜਾ ਗ੍ਰੰਥੀ ਸਾਨੂੰ ਪਤਾ ਲੱਗ ਗਿਆ ਨਾ, ਉਹਨੂੰ ਖਾਲਸਾ ਟੱਕਰੂਗਾ ਫਿਰ ਇੱਕ ਦਿਨ।
ਸ਼ਰਮ ਕਰੋ ਭੋਰਾ, ਸ਼ਰਮ।
ਜੇ ਇਹ ਕੁੱਤੇ ਦਾ ਹੱਟ ਨਹੀਂ ਨਾ ਬਖਸ਼ਿਆ ਤੇ ਬਖਸ਼ਿਆ ਉਹ ਵੀ ਨਹੀਂ ਖਾਲਸੇ ਕੋਲ ਜਾਣਾ, ਵੇਖ ਲਿਓ, ਧਿਆਨ ਰੱਖ ਲਿਓ। ਜਿਹੜੇ ਬੰਦੇ ਵੀ ਅੱਜ ਉਹ- ਉਹਦੇ ਨਾਲ ਉਹਦੀ ਹਮਾਇਤ ਕਰਨ ਦੇ ਨਾ, ਯਾਦ ਰੱਖਿਓ ਤੇ ਉਹਨਾਂ ਦੇ ਬੱਚੇ ਵੀ ਯਾਦ ਰੱਖਿਓ, ਖਾਲਸਾ ਤੈਨੂੰ ਟੱਕਰੂਗਾ। ਵੇਖਿਓ ਭਾਜੀ, ਧੱਕੇ ਨਾ ਮਾਰੋ, ਧੱਕੇ ਨਾ ਮਾਰੋ ਵੀਰ ਜੀ, ਨਾ ਨਾ ਵੀਰ ਜੀ, ਧੱਕੇ ਨਾ ਮਾਰੋ।
ਓ ਯਾਰ, ਆ ਗੱਲ ਹੈ ਦੁਸ਼ਟ, ਸ਼ਰਮ ਤੇ ਸਾਡੇ ਨੂੰ। ਇਹ ਯਾਦ ਰੱਖਿਓ, ਅੱਜ ਨਹੀਂ ਤਾਂ ਕੱਲ ਬੰਦੇ ਦਾ ਪਤਾ ਲੱਗ ਜਾਣਾ ਜਿੰਨੇ ਅਰਦਾਸ ਕੀਤੀ ਆ।
ਦੇ ਕੇ ਮੂਰੇ
ਖਾਲਸਾ ਨੂੰ ਵੀ ਟੱਕਰੂਗਾ, ਵੇਖਿਓ, ਯਾਦ ਰੱਖਿਓ।
ਸ਼ਰਮ ਨਹੀਂ ਆਉਂਦੀ, ਗਾਤਰਾ ਪਾਇਆ ਤੁਸੀਂ ਸਾਰੇ ਲਮਕਾਏ ਪੂਰੇ।
ਫਿਰ ਵੀ ਆਪਾਂ ਚੁੱਪ
ਬੱਚਿਆਂ ਨੂੰ ਕਹਿੰਦਾ ਤੁਸੀਂ।
ਇੱਕ ਪੰਜਾਬ ਦਾ ਉਹ ਬੁੱਚੜ ਸੀ ਜਿਹਨੇ ਕੋਹ ਕੋਹ ਕੇ ਨਿਆਣਿਆਂ ਨੂੰ ਮਾਰਿਆ, ਤਾਂ ਤੁਸੀਂ ਫਿਰ ਵੀ ਉਹਦੀ ਰੱਖਿਆ ਵਾਸਤੇ ਬੈਠੇ ਜੇ।
ਨਿਕਲੇਗਾ ਬੱਚੇ ਮਾਰਦੇ ਕੋਹ ਕੇ, ਬੱਚੇ ਦੇ ਭੋਗ ਪਾਉਂਦਾ ਤੁਸੀਂ ਉਹਦੇ।
ਇਹ ਨੱਪੋ ਨੂੰ, ਮੁਸਲਮਾਨ ਆ ਤੇ। ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਬੁੱਚੜ ਸੂਬਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬੁੱਚੜ ਸੂਬਾ ਮੁਰਦਾਬਾਦ!
ਕੋਈ ਫਾਇਦਾ ਨਹੀਂ ਤੁਹਾਡੇ।
ਸਿੱਖਾਂ ਦਾ ਕਾਤਲ ਮੁਰਦਾਬਾਦ!
ਤੁਹਾਡੇ ਵਰਗੇ ਨੌਜਵਾਨ ਵੀ ਮਾਰੇ ਉਹਨੇ ਚੌਦਾਂ ਚੌਦਾਂ ਸਾਲਾਂ ਦੇ।
ਤੁਹਾਡਾ ਪੁਲਿਸ ਵਾਲਾ ਇੰਟਰਵਿਊ ਦੇਣ ਦਾ ਤੁਹਾਡਾ।